ਪ੍ਰੀਤੀ।
ਹਾਂਜੀ।
ਗੋਰੇ ਦਾ ਫੋਨ ਆਇਆ ਸੀ, ਕੀ ਦੱਸਿਆ ਉਹਨੇ?
ਕੁਛ ਨਹੀਂ।
ਕੁਛ ਨਹੀਂ? ਜ਼ਿਆਦਾ ਪਰਦੇ ਨਾ ਪਾਓ ਮੈਨੂੰ, ਸੋਨੀ ਨੇ ਸਾਰਾ ਸੱਚ ਸੱਚ ਦੱਸਤਾ ਵਾ।
ਤੇ ਜੇ ਤੁਹਾਨੂੰ ਦੱਸ ਹੀ ਦਿੱਤਾ ਵਾ ਤੇ ਮੈਂ ਮੇਰੇ ਤੋਂ ਕੀ ਪੁੱਛਣ ਡਏ ਹੋ? ਗੌਰਵ ਨੇ ਤਾਂ ਟੈਨਸ਼ਨ ਹੀ ਲਾਤੀ ਆ। ਫੋਨ ਆਇਆ ਸੀ ਕੱਲ ਸ਼ਾਮੀ ਜੀ।
ਹਾਂ।
ਕਹਿੰਦਾ ਕਿ ਜਿਹੜੇ ਪੈਸੇ ਤੁਸੀਂ ਮੈਨੂੰ ਭੇਜੇ ਉਹ ਤੇ ਮੈਂ ਜਿਹੜੇ ਫੜ ਫੜ ਵਰਤੇ ਸੀ ਉਹ ਲੱਥ ਗਏ ਆ। ਬਾਕੀ ਮੈਂ ਕੋਲ ਠੀਕ ਨਹੀਂ ਰਿਹਾ, ਮੇਰੇ ਉੱਤੇ ਲੱਗ ਗਏ। ਤੁਸੀਂ ਲੱਖ ਘੱਲਿਆ, ਇੱਥੇ ਆਣ ਕੇ ਲੱਖ ਥੋੜਾ ਰਹਿੰਦਾ ਵਾ। ਮੈਂ ਇੱਥੇ ਵਿਹਲਾ ਬੈਠਾ ਤੇ ਮੈਨੂੰ ਬੁਲਾ ਲਓ।
ਬੁਲਾ ਲਓ? ਇਹ ਤੇ ਬੜੀ ਮਾੜੀ ਗੱਲ ਵਾ। ਬੁਲਾ ਲਓ, ਇਹ ਕਿਤੇ ਇੱਥੇ ਕਿਤੇ ਅੰਮ੍ਰਿਤਸਰ ਲਾਗੇ ਸਾਗੇ ਗਿਆ ਵਾ, ਤੈਨੂੰ ਬੁਲਾ ਲਈਏ?
ਉਹ ਤਾਂ ਟੈਨਸ਼ਨ ਲੱਗੀ ਆ।
ਹਾਂ।
ਦਵਿੰਦਰ ਤੇ ਆਪ ਨਹੀਂ ਰਾਤ ਦੀ ਉੱਠੀ। ਕੀ ਕਰੀਏ, ਸਮਝ ਨਹੀਂ ਆਉਣ ਡਈ।
ਤੇ ਲੱਕ ਟੁੱਟ ਜਾਣਾ ਵਾ ਇਹਨਾਂ ਦਾ ਜੇ ਆ ਗਏ ਤੇ ਕਿਤੇ ਥੋੜੇ ਪੈਸੇ ਲੱਗੇ ਆ।
ਉਦਾਂ ਵੀ ਕਿੰਨੀ ਸ਼ਰਮ ਦੀ ਗੱਲ ਵਾ। ਬਥੇਰਾ ਇਹਨਾਂ ਨੂੰ ਕਿਹਾ ਸੀ ਨਾ ਭੇਜੋ, ਨਾ ਭੇਜੋ। ਉਦੋਂ ਅੱਡੇ ਤੇ ਜਗ੍ਹਾ ਲਈ ਹੁੰਦੀ ਤੇ ਹੁਣ ਦੁਕਾਨ ਪਾ ਕੇ ਇੰਨੇ ਪੈਸੇ ਲਾ ਕੇ ਰਮਾਨ ਨਾਲ ਬਹਿ ਨਹੀਂ।
ਉਹ ਮੈਂ ਕਰਦਾ
ਨਾਲੇ ਵਿੱਚ ਰਹਿੰਦਾ ਪਰਿਵਾਰ ਦੇ।
ਕਰਦਾ ਮੈਂ ਗੱਲ ਤੇ ਖਿੱਚਦਾ ਕੰਨ, ਮੈਨੂੰ ਅੱਜ ਦੋ ਇਹਦਾ ਨੰਬਰ ਤੇ ਮੈਂ ਕਰਦਾ ਗੱਲ।
ਤੁਸੀਂ ਫੋਨ ਲਾਓ ਥੋੜਾ ਜਿਹਾ ਵੀ ਇੰਨੇ ਪੈਸੇ ਲਾ ਕੇ ਘੱਲੇ, ਪਹਿਲਾਂ ਤੈਨੂੰ ਭੂਤ ਸਵਾਰ ਹੋਇਆ ਸੀ ਜਿੱਦਾਂ ਸਾਡੇ ਕੋਲ ਬੜੇ ਪੈਸੇ ਹੁੰਦੇ ਆ, ਚੁੱਕ ਚੁਕਾ ਕੇ ਜ਼ਮੀਨ ਤੇ ਵੀ ਤੇ ਇਧਰੋਂ ਉਧਰੋਂ ਫੜ ਕੇ, ਤੇ ਹੁਣ ਤੈਨੂੰ ਛੇਤੀ ਨਾਲ ਬੁਲਾ ਲਓ।
ਓਏ ਹੋਰ ਵੀ ਲੋਕਾਂ ਦੇ ਮੁੰਡੇ ਗਏ ਆ, ਉਹ ਕਿਉਂ ਨਹੀਂ ਆਉਂਦੇ?
ਕੀ ਪਤਾ ਕੀ ਹਿਸਾਬ ਕਿਤਾਬ ਆ, ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ ਵੀ ਬਣ ਕੀ ਡਿਆ। ਟੈਨਸ਼ਨ ਦੇ ਨਾਲ ਨਾ ਤੇ ਕਿਸੇ ਕੰਮ ਨੂੰ ਜੀ ਕਰਨ ਡਿਆ ਵਾ ਤੇ ਨਾ ਕਿਸੇ ਕੰਮ ਕਰਨ 'ਚ ਮਨ ਹੀ ਲੱਗਣ ਡਿਆ ਵਾ।
ਕੋਈ ਗੱਲ ਨਹੀਂ, ਕਰਦਾ ਮੈਂ ਗੱਲ ਇਹਦੇ ਨਾਲ। ਮੈਨੂੰ ਬਣਾਉਣਾ ਬੰਦੇ ਦਾ ਪੁੱਤ ਵੀ ਤੂੰ ਪਹਿਲੋਂ ਇੰਨੇ ਪੰਡ ਪੈਸਿਆਂ ਦੀ ਲਵਾ ਕੇ ਚਲ ਗਿਆ ਵਾਂ।
ਸੋਨੀਆ ਨੇ ਵੀ ਇਹੀ ਗੱਲ ਕਹੀ ਵੀ ਉਹਨੂੰ ਬਹੁਤਾ ਮੁੱਚ ਮੁੱਚ ਨਾ ਕਰੋ, ਉਹਨੂੰ ਥੋੜ੍ਹਾ ਜਿਹਾ ਖਿੱਚ ਕੇ ਗੱਲ ਕਰੋ ਵੀ ਪੈਸੇ ਲੱਗੇ ਆ, ਵੇਟ ਕਰ, ਮਿਲ ਜੂਗਾ ਕੰਮ, ਇਦਾਂ ਹੀ ਮਿਲਦੇ ਬਾਹਰ ਦੇ ਕੰਮ। ਤੁਸੀਂ ਆਪ ਫੋਨ ਚੁੱਕਦਾ ਤੇ ਗੱਲ ਕਰਕੇ ਵੇਖੋ।
ਮੈਂ ਕਰਦਾ ਅੱਜ ਗੱਲ।
ਮੈਂ ਫੋਨ ਦੇਣੀ ਤੁਹਾਨੂੰ ਇੱਥੇ ਲਿਆ ਕੇ ਤੇ ਕਰੋ ਗੱਲ, ਉਹਨੂੰ ਪੁੱਛੋ ਵੀ ਕੀ ਗੱਲ ਆ। ਏਦਾਂ ਥੋੜੀ ਹੁੰਦਾ ਵੀ ਕੱਲ
ਗੱਲ ਵਾ ਉੱਥੇ ਮਾਂ ਦੀਆਂ ਪੱਕੀਆਂ ਨਹੀਂ ਮਿਲਦੀਆਂ, ਹੋਰ ਗੱਲ ਇਹਨੂੰ ਕੀ ਆ? ਇੱਥੇ ਬੇੜਾ ਗਰਕ ਕਰ ਦੇਣਾ ਵਾ ਘਰ ਦਾ, ਇੰਨੇ ਪੈਸੇ ਲੱਗੇ ਤੇ ਮੈਂ ਲਾਉਣੇ ਕਿੱਦਾਂ ਲੋਕਾਂ ਦੇ?
ਹਾਏ ਰੱਬਾ, ਮੈਂ ਇੰਨੀ ਮੁਸੀਬਤ 'ਚ ਵਾਂ। ਮੇਰੀ ਮਾਂ ਨੂੰ ਮਾਸਾ ਪਤਾ ਨਹੀਂ, ਕਦੀ ਇਹਨੇ ਮੈਨੂੰ ਫੋਨ ਕਰਕੇ ਰਾਜੀ ਬਾਜੀ ਨਹੀਂ ਪੁੱਛੀ। ਮੈਂ ਹੀ ਫੋਨ ਲਾ ਲਾਂ ਨਖੁੱਤੜੀ ਫੇਰ ਕਰਨਾ ਵਾ। ਹੁਣ ਇਹਦੀ ਧੀ ਦੇ ਕਿੰਨਾ ਕੀ ਬੀਤਣ ਡਈ ਆ, ਕੋਈ ਪਤਾ ਨਹੀਂ ਆ। ਕਿਤੇ ਬੰਦਾ ਫੋਨ ਲਾ ਕੇ ਵਾਈ ਸੋਈ ਲੈ ਲੈਂਦਾ ਵਾ। ਹਾਏ ਰੱਬਾ, ਮੇਰੇ ਤੇ ਹੋਰ ਤਰ੍ਹਾਂ ਹੋਣ ਡਿਆ। ਮੰਮੀ ਨੂੰ ਫੋਨ ਤੇ ਲਾਵਾਂ, ਆਪਣਾ ਦੁੱਖ ਦੱਸਾਂ, ਮੰਮੀ ਤੇਰੀ ਧੀ ਨਾਲ ਕੀ ਬਣ ਡਿਆ ਤੇਰਾ ਦੋਤਾ। Hello mummy.
ਆ।
ਆਹ ਵਾ ਨੰਬਰ ਫਸਟ ਵਾਲਾ।
ਹਾਂਜੀ।
WhatsApp 'ਤੇ ਲੱਗਣਾ ਇਹਦੇ।
WhatsApp ਤੋਂ ਕਰਨਾ। ਚੁੱਕ ਲਵੇ ਹੁਣ ਤਾਂ ਵੀ। ਗੱਲ ਸੁਣੋ, ਗੁੱਸੇ ਨਾਲ ਨਾ ਕਿਹੋ, ਨਿਆਣਾ ਵਾ।
ਹੂੰ।
ਹੈਲੋ।
ਹੈਲੋ।
ਹਾਂ।
ਗੌਰਵ।
ਤਾਇਆ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੁੱਤਾ ਵਾਂ?
ਹਾਂਜੀ।
ਸੁੱਤਾ ਵਾਂ ਜੇ?
ਹਾਂਜੀ ਹਾਂਜੀ, ਮੈਂ ਕਿਹਾ ਸੁੱਤਾ ਸੀ।
ਤੇ ਪੁੱਤ ਮੈਂ ਕੀ ਸੁਣਨ ਡਿਆ ਵਾਂ?
ਹਾਂਜੀ।
ਕੀ ਆਨਾ ਤੂੰ, ਮੈਂ ਪਿੰਡ ਆਏ ਨਾ ਵਾਂ?
ਨਹੀਂ, ਮੈਂ ਤੇ ਨਹੀਂ ਕਹਿੰਦਾ ਵੀ ਪਿੰਡ ਆ ਜਾਣਾ ਵਾ, ਮੈਂ ਤੇ ਇਹ ਕਹਿਣ ਡਿਆ ਵਾਂ ਵੀ ਕੰਮ ਇੱਥੇ ਕੋਈ ਹੈ ਨਹੀਂ ਆ, ਕਿੰਨਾ ਚਿਰ ਤੁਸੀਂ ਮੈਨੂੰ ਮਗਰ ਪੈਸੇ ਪਾਉਂਦੇ ਰਹੋਗੇ?
ਤੇ ਪੈਸੇ ਤੇ ਪਾਤੇ ਅਸੀਂ।
ਉਹਦੇ ਬਾਅਦ ਤੇ ਤਾਇਆ ਜੀ ਉਹਦੇ ਕੋਲ ਤੇ ਲੱਥੇ ਵੀ ਗਏ ਜਿੰਨਾ ਕੋਲ ਮੁੰਡੇ ਮਾੜਿਆਂ ਕੋਲ ਫੜੇ ਸੀ, ਕੋ ਮੈਂ ਠੀਕ ਵੀ ਨਹੀਂ ਹੈਗਾ, ਦਵਾਈਆਂ ਦਵਾਈਆਂ ਆ ਗਈਆਂ।
ਕੀ ਗੱਲ ਹੋ ਗਈ ਆ?
ਬਸ ਕੋਹ ਨਹੀਂ, ਇਨਫੈਕਸ਼ਨ ਜੀ ਬੜੀ ਹੋਈ। ਤੇ ਉਹ
ਨਹੀਂ ਪੁੱਤ, ਕੋਈ ਨਾ ਕੋਈ ਕੰਮ ਤੇ ਮਿਲਿਆ ਹੋਊਗਾ ਨਾ।
ਕੰਮ ਤਾਇਆ ਜੀ ਕੋਈ ਵੀ ਨਹੀਂ ਆ, ਜੇ ਕਿਤੇ ਮਿਲਦਾ ਵਾ ਤੇ ਉਹ ਫਿਰ 12-12 ਘੰਟੇ ਬੜਾ ਔਖਾ ਕੰਮ ਆ, ਸਾਰਾ ਦਿਨ ਕਹੀ ਚਲਾਉਣੀ ਪੈਂਦੀ ਆ।
ਹਾਂ, ਆ ਗਿਆ ਨਾ ਉੱਥੇ ਹੀ ਗੱਲ ਫਿਰ। ਮੈਂ ਤੈਨੂੰ ਕਹਿੰਦਾ ਹੁੰਦਾ ਹਾਂ ਵੀ ਗੌਰਵ ਆਪਣੇ ਡੈਡੀ ਦੇ ਨਾਲ ਜਾਇਆ ਕਰ, ਮੇਰੇ ਨਾਲ ਜਾਇਆ ਕਰ ਬਾਹਰ, ਕੋਈ ਨੱਕਾ ਬੰਨਾ ਕਰ, ਕੋਈ ਗੁਡਾਈ ਕਰ, ਕੋਈ ਖਾਲ ਖਾਲ, ਕੋਈ ਪੱਤੇ 'ਚ ਕੋਈ ਜਾਨ ਆਵੇ। ਤੇ ਪੁੱਤ ਕੰਮ ਘਰ ਕੋਈ ਕੀਤਾ ਨਹੀਂ ਹੈਂ, ਤੇ ਹੁਣ ਉੱਥੇ ਦਿਆਂ ਵਾਂ ਕਰਨ ਵੀ 12-12 ਘੰਟੇ ਕੰਮ ਤੇ ਕਰਨਾ। ਜਿੰਨਾ ਬੱਚਿਆਂ ਨੇ ਪੈਸੇ ਕਮਾਉਣੇ ਆ ਨਾ, ਉਹ 22-22 ਘੰਟੇ ਵੀ ਕੰਮ ਕਰਦੇ ਆ, ਤੂੰ ਤੇ 12 ਘੰਟਿਆਂ ਦੀ ਗੱਲ ਕਹਿ ਰਿਹਾ ਵਾਂ।
ਹੂੰ।
ਨਾਲੇ ਜਾਣ ਤੋਂ ਪਹਿਲਾਂ ਪਤਾ ਹੀ।
ਡਿਆ ਵਾਂ ਪਤਾ ਕਰਨ ਵੀ ਕਿਤੇ ਮਿਲ ਜੇ ਕੋਈ ਚੱਜ ਦਾ।
ਚੱਜ ਦਾ ਵੇਖ ਵੀ ਤੂੰ ਕੋਈ ਡਿਗਰੀ ਕਰਕੇ ਤੇ ਗਿਆ ਨਹੀਂ ਕਿ ਤੈਨੂੰ ਕਿਸੇ ਨੇ ਕੰਪਿਊਟਰ 'ਤੇ ਬਿਠਾ ਲੈਣਾ ਵਾ। ਕਰਨਾ ਤਾਂ ਤੈਨੂੰ ਵਾਹੀ ਜੋਤੀ ਪੈਣਾ ਵਾ। ਤੈਨੂੰ ਪਤਾ ਇਟਲੀ ਵਿੱਚ ਸਭ ਤੋਂ ਵੱਧ ਕੰਮ ਇਹੋ ਹੀ ਆ।
ਉਹ ਹੈ ਤੇ ਤਾਇਆ ਜੀ ਇੱਦਾਂ ਹੀ ਆ, ਪਰ ਮੇਰੇ ਨਾਲ ਦੇ ਮੁੰਡੇ ਵੀ ਸਾਰੇ ਵਿਹਲੇ ਬੈਠੇ ਆ। ਸਗੋਂ ਮੈਂ ਦੱਸਣਾ ਸੀ ਮੰਮੀ ਨੂੰ, ਇੱਕ ਮੁੰਡਾ ਤੇ ਵਾਪਸ ਵੀ ਚਲ ਗਿਆ ਵਾ।
ਓਏ ਉਹਨਾਂ ਵੱਲ ਨਾ ਵੇਖ ਤੂੰ, ਆਪ ਚੱਲ ਗਏ ਵੱਡਿਆਂ ਘਰਾਂ ਦੇ ਆ ਉਹ ਜਿਹੜਾ ਚੱਲ ਗਿਆ ਉਹ ਚੱਲ ਗਿਆ, ਆਪਣਾ ਉਹਨਾਂ ਘਰ ਜ਼ਮੀਨ ਜਾਇਦਾਦ ਖੁੱਲ੍ਹੀ ਹੋਊ। ਤੂੰ ਆ ਕੇ ਕੀ ਖਾਣਾ ਇੱਥੇ ਪੁੱਤ? ਜਿਹੜੀ ਹੈਗੀ ਸੀ ਉਹ ਤੇ ਤੂੰ ਕਰਕੇ ਗਿਆ ਗਹਿਣੇ, ਤੇ ਹੁਣ ਕਿੱਥੋਂ ਖਾਣਾ ਈ ਓ? ਕੀ ਕਰੇਂਗਾ ਪਿੰਡ ਆ ਕੇ ਦੱਸ ਨਾ? ਤੂੰ ਤੇ ਲੱਕ ਤੋੜ ਦੇਂਗਾ, 15 ਲੱਖ ਤੇ ਪਾ ਦੇਂਗਾ ਸਾਨੂੰ, ਅਸੀਂ ਕਿੱਥੋਂ ਮੁੜ ਕੇ ਲਾਉਣਾ ਪੁੱਤ?
ਉਹ ਗੱਲ ਤੇ ਤੁਹਾਡੀ ਠੀਕ ਆ, ਪਰ ਇੱਥੇ ਵੀ ਕੋਈ ਕੰਮ ਮਿਲੇ ਤੇ ਤਾਂ ਹੀ ਆ। ਮੈਂ ਇੱਥੇ ਖਾਣਾ ਖੁਣਾ ਕਿੱਦਾਂ ਵਾ? ਇੱਥੇ ਤੁਹਾਡੇ ਕੋਲ ਪੈਸੇ ਮੰਗਾ ਮੰਗਾ ਜਿਹੜੀ ਪਿੱਛੇ ਗਹਿਣੇ ਕੀਤੀ ਉਹ ਵਿਕ ਵੀ ਜਾਣੀ ਜੇ।
ਨਹੀਂ ਤੂੰ ਭਾਈ ਆਉਣਾ ਨਹੀਂ ਆ, ਹੋਰ ਥੋੜ੍ਹੇ ਬਹੁਤੇ ਪੈਸੇ ਭੇਜ ਦਿੰਦੇ ਸਾਡੇ ਕੋਲ, ਜਿੱਦਾਂ ਮਰਜ਼ੀ ਹੋਊਗਾ, ਤੂੰ ਮਸੱਲਾ ਵੇਚ ਦੇਵਾਂਗੇ ਆਪਾਂ ਜਿੱਦਾਂ ਗਹਿਣੇ ਕੀਤਾ, ਪਰ ਤੂੰ ਆਪਣੇ ਕੰਮ ਲੱਭ ਅਤੇ ਕੰਮ ਕਰ। ਜਿਹੜਾ 12 ਘੰਟਿਆਂ ਵਾਲਾ ਵਾ ਉਹ 'ਚ ਹੀ ਕਹਿ ਵੀ ਮੈਨੂੰ ਅਸੀਂ ਅੱਧਾ ਘੰਟੇ ਕਰਾਂ, ਅੱਧਾ ਦਿਨ ਕਰਾਂ ਜਾਂ ਕੀ ਕਰਾਂ, ਕੁਛ ਨਾ ਕੁਛ ਕਰ, ਆਪਣੇ ਖਾਣ ਜੋਗਾ ਤਾਂ ਕਰ।
ਠੀਕ ਆ ਤਾਇਆ ਜੀ, ਮੈਂ ਤੇ ਰੋਜ਼ ਕੰਮ ਦਾ ਪਤਾ ਕਰਨ ਜਾਂਦਾ ਵਾਂ, ਫਿਰ ਤੁਰ ਕੇ ਤੇ ਇੱਦਾਂ ਆ ਜਾਈਦਾ ਵਾ।
ਲੋਕਾਂ ਵੱਲ ਵੇਖ ਕੇ ਕਹਿੰਦੇ ਹੁੰਦੇ ਨਾ ਸਿਆਣੇ ਵੀ ਜੇ ਆਪਣਾ ਮੂੰਹ ਲਾਲ ਨਹੀਂ ਤੇ ਚਪੇੜਾਂ ਨਾਲ ਨਹੀਂ ਕਰ ਲਈਦਾ। ਦੂਜਿਆਂ ਮੁੰਡਿਆਂ ਵੱਲ ਵੇਖ ਕੇ ਰੀਸੇ ਪਿੰਡ ਨੂੰ ਨਾ ਪੈਰ ਪੁੱਟ ਲਈ, ਠੀਕ ਆ?
ਠੀਕ ਆ ਤਾਇਆ ਜੀ।
ਇਹ
ਤੂੰ ਇਹ ਸੋਚ ਵੀ ਤੂੰ ਕਿੱਦਾਂ ਗਿਆ ਵਾ, ਪੈਸੇ ਲਾਉਣੇ ਵੀ ਆ।
ਤੁਸੀਂ ਕੋਈ ਏਜੰਟ ਨਾਲ ਗੱਲ ਕੀਤੀ ਆ? ਮੈਂ ਪਾਪਾ ਨੂੰ ਵੀ ਕਿਹਾ।
ਤੇਰੇ ਜਿਹੜੇ ਪੈਸੇ ਚੁੱਕੇ ਸੀ ਉਹ ਤੇ ਲੋਕੀ ਮੰਗਣ ਵੀ ਡੈ ਪਏ ਆ। ਉਹ ਇੱਕ ਦੇ ਤੇ ਸਗੋਂ ਦਿੱਤੇ ਸਾਬੀ ਦੇ, ਹੁਣ ਲੋਕੀ ਤੂੰਬੇ ਤੋੜਨ ਡੇ ਸਾਡੇ, ਅਸੀਂ ਕਿੱਥੋਂ ਦਈਏ?
ਅੱਛਾ ਮੇਰੀ ਗੱਲ ਸੁਣੋ, ਸਾਬੀ ਦਾ ਨਾਂ ਲਿਆ, ਉਹ ਵੀ ਤਾਂ ਆਪਣੇ ਮੈਂ ਵੀ ਤੇ ਇਟਲੀ ਆ।
ਉਹ ਗੱਲ ਤੇ ਮੈਂ ਕਰਨ ਡਿਆ ਵਾਂ ਵੀ ਮੈਂ ਤੇ ਇੱਥੇ ਆਪ ਬੜੇ ਤੰਗ ਤੇ ਮੈਂ ਤੁਹਾਡੇ ਕੋਲ ਪੈਸੇ ਮੰਗਾਈ ਗਿਆ, ਫਿਰ ਆਪਾਂ ਹੋਰ ਕਰਜ਼ੇ ਥੱਲੇ ਆ ਜਾਣਾ ਜੇ। ਇਹ ਤੋਂ ਚੰਗਾ ਇਹ ਵਾ ਵੀ ਇੱਥੇ ਆ ਜਾਂਦੇ, ਹੌਲੀ ਹੌਲੀ ਲਾ ਲਾਂਗੇ।
ਨਹੀਂ ਨਹੀਂ ਨਹੀਂ, ਤੂੰ ਇੱਥੇ ਨਹੀਂ ਆਉਣਾ। ਮੈਂ ਕਰਦਾ ਵਾਂ ਗੱਲ ਸਾਬੀ ਦਾ, ਜਿਹਦੇ ਕੋਲ ਪੈਸੇ ਨਹੀਂ ਲਏ ਆਪਾਂ,
ਹਾਂਜੀ।
ਉਹਦਾ ਭਣੇਵਾਂ ਵਾ ਇੱਥੇ। ਮੈਨੂੰ ਕਹਿੰਦਾ ਸੀ ਇੱਕ ਇੱਕ ਦੋ ਵਾਰੀ ਵੀ ਉਹ ਬੜੇ ਵਧੀਆ ਕੰਮ ਤੇ ਉਹਦਾ ਆਪਣਾ ਕੰਮ ਆ, ਤੇ ਜੇ ਉਹੋ ਜਿਹੇ ਕੋਈ ਗੱਲ ਬਣ ਗਈ ਤੇ ਮੈਂ ਦੱਸਦਾ ਵਾਂ, ਤੈਨੂੰ ਫੋਨ ਕਰੂੰਗਾ। ਤੇ ਪੁੱਤ ਤੂੰ ਆਉਣ ਦੀ ਹਜੇ ਕੋਸ਼ਿਸ਼ ਨਹੀਂ ਕਰਨੀ, ਮੈਂ ਦੱਸਾਂ।
ਤਾਇਆ ਜੀ, ਮੈਂ ਕਿਹੜਾ ਵੀ ਚਾਅ ਨੂੰ ਕਹਿਣ ਡਿਆ ਵਾਂ ਆਉਣਾ ਉੱਥੇ, ਆਪ ਤੰਗ ਆ ਇੱਥੇ,
ਮੇਰੀ ਗੱਲ ਸੁਣ ਲਾ, ਉਹ ਗੱਲ ਸੁਣ ਲਾ ਮੇਰੀ।
ਦਵਾਈਆਂ ਬੜੀਆਂ ਮਹਿੰਗੀਆਂ ਵਾ।
ਦਵਾਈਆਂ ਮਹਿੰਗੀਆਂ, ਤੇਰੀ ਮਾਂ ਵੀ ਮੰਜੇ ਤੇ ਪਈ ਤੇ ਪਿਓ ਤੇਰਾ ਲੱਕ ਫੜ ਕੇ ਤੁਰਿਆ ਫਿਰਦਾ ਵੀ ਹੁਣ ਕੀ ਕਰਨਾ ਵਾ। ਹੈਂ, ਉਹਨਾਂ ਦਾ ਉੱਦਾਂ ਹੀ ਲੱਕ ਟੁੱਟ ਜਾਣਾ ਜੇ ਤੂੰ ਆ ਗਿਆ ਤੇ।
ਆਹੋ।
ਤੂੰ ਇਹ ਹਫ਼ਤਾ ਤੱਕ ਵੇਖ, ਮੈਂ ਤੈਨੂੰ ਕੋਈ ਗੱਲ ਕਰਕੇ ਫਿਰ ਦੱਸਦਾ ਕਦੇ ਇੱਧਰ ਉੱਧਰ ਕੋਈ ਵੇਖਣਾ ਬੰਦਾ ਕਿਸੇ ਦਾ, ਠੀਕ ਹੈ?
ਠੀਕ।
ਮੇਰੀ ਬਥੇਰੀ ਜਾਣ ਪਛਾਣ ਜਿਨ੍ਹਾਂ ਦੇ ਬੰਦੇ ਇਟਲੀ ਆ, ਮੈਂ ਉਹਨਾਂ ਨਾਲ ਗੱਲ ਕਰਦਾ, ਲਾਗੇ ਲਾਗੇ ਕਿਤੇ ਵੇਖਣਾ ਵਾ, ਕੋਈ ਚੰਗਾ ਬੰਦਾ ਮਿਲ ਗਿਆ ਕੋਈ ਰੱਬ ਦੇ ਨਾਮ ਵਾਲਾ ਤੇ ਆਪੇ ਤੈਨੂੰ ਰੱਖ ਲੂਗਾ।
ਠੀਕ ਆ, ਚਲੋ ਵੇਖ ਲਓ ਗੱਲ ਕਰਕੇ, ਜੇ ਗੱਲ ਬਣਦੀ ਆ ਤੇ।
ਹਾਂ ਬਣਾਊਂਗਾ ਮੈਂ, ਤੂੰ ਨਾਂ ਨਹੀਂ ਲੈਣਾ। ਮਾਂ ਮੰਮੀ ਆਪਣੀ ਨੂੰ ਫੋਨ ਕਰ, ਡੈਡੀ ਨੂੰ ਕਰ, ਤਗੜੇ ਰਹੋ, ਮੈਂ ਠੀਕ ਠਾਕ ਹਾਂ। ਤੂੰ ਇੱਥੇ ਔਰ ਇੱਥੇ ਉਹ ਰੋਈ ਜਾਂਦੇ, ਇੱਥੇ ਤੂੰ ਕਰੀ ਜਾਂਦਾ ਮੈਂ ਬਿਮਾਰ ਹੋ ਗਿਆ, ਮੈਨੂੰ ਆਹ ਹੋ ਗਿਆ, ਮੈਨੂੰ ਜੇ ਹੋ ਗਿਆ, ਤੇ ਇੱਥੇ ਤੇ ਉਹ ਰੋ ਰੋ ਬੁਰਾ ਹਾਲ ਤੇਰੀ ਮਾਂ ਦਾ।
ਚਲੋ ਕੋਈ ਗੱਲ ਨਹੀਂ, ਤੁਸੀਂ ਫਿਰ ਕਰਿਓ ਪਤਾ ਤੇ ਫਿਰ ਜੇ ਕੋਈ ਕੰਮ ਮਿਲ ਜੇ ਫਿਰ ਕਿਉਂ ਆਉਣਾ ਵਾ, ਤੇ ਪੈਸੇ ਚਾਰ ਬਣਦੇ ਜਾਣ। ਚਲੋ ਖਰਚਾ ਖੁਰਚਾ ਨਿਕਲਦਾ ਜਾਵੇ, ਇੰਨਾ ਹੀ ਬੜਾ ਵਾ।
ਚੱਲ ਠੀਕ ਆ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਤੇਰਾ ਖਰਚਾ ਪਾਣੀ ਨਿਕਲ ਜੂਗਾ, ਮੈਂ ਕਰਦਾ ਵਾਂ ਗੱਲ ਕਿਸੇ ਨਾਲ, ਠੀਕ ਹੈ?
ਠੀਕ ਆ, ਚਲੋ ਕਰਕੇ ਤੇ ਫਿਰ ਮੈਨੂੰ ਦੱਸਿਓ।
ਕੋਈ ਨਹੀਂ, ਮੈਂ ਦੱਸੂਗਾ, ਤੂੰ ਸੌਂ ਜਾ ਹੁਣ ਤੇ ਟੈਨਸ਼ਨ ਨਹੀਂ ਲੈਣੀ ਕੋਈ, ਠੀਕ ਹੈ?
ਠੀਕ ਹੈ ਤਾਇਆ ਜੀ, ਠੀਕ।
Okay okay okay. ਵੇਖ ਲਾ ਗੱਲ ਫੇਰ ਉਹ ਆ ਗਈ। ਉਹ ਕੰਮ ਮਿਲਦਾ ਵਾ, ਕਹਿੰਦਾ 12-12 ਘੰਟਿਆਂ ਵਾਲਾ ਕੰਮ ਆ, ਉਹ ਸਾਰੀ ਦਿਹਾੜੀ ਕੰਮ ਕਰਨਾ ਪੈਂਦਾ, ਉਹ ਮੇਰੇ ਕੋਲ ਹੁੰਦਾ ਨਹੀਂ।
ਇੱਥੇ ਆ ਗਈ ਕਿ
ਤੇ ਹੁਣ
ਤੇ ਤੈਨੂੰ ਜਾਣ ਤੋਂ ਪਹਿਲਾਂ ਨਹੀਂ ਪਤਾ ਵੀ ਇਟਲੀ 'ਚ ਤੇ ਕੰਮ ਹੀ ਖੇਤੀਬਾੜੀ ਦਾ। ਹੱਦ ਹੀ ਹੋਈ।
ਮਾਂ ਪਿਓ ਨੂੰ ਦੱਸਦਾ ਨਹੀਂ ਇਹ ਗੱਲਾਂ, ਮੇਰੇ ਕੋਲ ਤਾਂ ਮੂੰਹੋਂ ਨਿਕਲ ਗਈ ਗੱਲ।
ਮੈਂ ਤੁਹਾਨੂੰ ਕਹਿਣ ਡਈ ਆ ਵੀ ਸਾਬੀ ਦਾ ਭਣੇਵਾਂ ਇਟਲੀ 'ਚ ਹੀ ਆ, ਉਹਦੇ ਨਾਲ ਗੱਲ ਕਰ, ਜੇ ਕੋ ਥੋੜਾ ਬਹੁਤਾ ਇਹਦੇ ਵਾਸਤੇ ਕਰ ਸਕਦਾ, ਘੱਟੋ ਘੱਟ ਜ਼ਿਆਦਾ ਨਹੀਂ ਤੇ ਕੰਮ ਤੇ ਲਵਾ ਦੇ।
ਆਹੋ, ਸਾਬੀ ਕਿਹੜਾ ਘਰ ਹੁਣ ਹੋਣਾ ਵਾ, ਉਹ ਜਾਂਦਾ ਬਾਹਰ ਕਿਤੇ ਕੰਮ ਤੇ ਗਿਆ ਹੋਣਾ ਵਾ, ਉਹਨੂੰ ਮੈਂ ਬੁਲਾਊਂਗਾ ਘਰ, ਘਰ ਬੁਲਾ ਕੇ ਉਹਦੇ ਨਾਲ ਗੱਲ ਕਰੂੰਗਾ,
ਫੋਨ ਕਰਕੇ ਪੁੱਛ ਲਿਓ।
ਉਹਨੂੰ ਬੁਲਾ ਲੂੰਗਾ ਘਰੇ ਹੀ, ਮੇਰਾ ਯਾਰ ਮਿੱਤਰ ਆ, ਤਾਂਹੀਓ ਤਾਂ ਪੈਸੇ ਫੜੇ ਉਦੋਂ।
ਆਹੋ, ਤੇ ਨਾਲੇ ਦਵਿੰਦਰ ਨੂੰ ਵੀ ਕਹਿ ਵੀ ਆਪਣੇ ਪੇਕਿਆਂ ਵੱਲ ਮਾਰੇ ਧਿਆਨ, ਜੇ ਕੋਈ ਉੱਥੇ ਹੈਗਾ ਵਾ ਤੇ ਉੱਥੇ ਚੱਲ ਜੇ, ਇਹਦਾ ਕੰਮ ਬਣ ਜੇ, ਕਿਸੇ ਬੰਨਿਓ ਬਣ ਜੇ ਤੇ ਟਿਕ ਜੇ ਥੋੜਾ ਜਿਹਾ।
ਹਾਂ ਕੋਈ ਗੱਲ ਨਹੀਂ, ਮੈਂ ਕਰਦਾ ਗੱਲ।
ਅੱਜ ਦਵਿੰਦਰ ਨਾਲ ਗੱਲ ਕਰਦੇ ਆ ਤੇਰੀ ਉਹ ਤਾਂ ਰੋਈ ਜਾਣ ਡਈ ਓ।
ਦਵਿੰਦਰ, ਕੇਲਾ ਫੇਰ ਅੱਖਾਂ ਪੂੰਝਣ ਡਈ। ਸੁੱਖੀ ਸਾਂਦੀ ਕਿਉਂ ਰੋਈਨੀ ਆ? ਬਹਿ ਜਾ।
ਦਵਿੰਦਰ, ਐਵੇਂ ਸ਼ਦਾ ਨਾ ਕੁੱਟ, ਗੱਲ ਮੈਂ ਕਰ ਲਈ ਆ ਮੁੰਡੇ ਨਾਲ। ਦਵਿੰਦਰ, ਐਵੇਂ ਕਮਲੀਆਂ ਨਾ ਕੁੱਟ, ਐ ਬੁਸਕਣ ਨਾਲ ਕੁਛ ਨਹੀਂ ਹੋਣਾ। ਮੈਂ ਕਰ ਲਈ ਆ ਮੁੰਡੇ ਨਾਲ ਗੱਲ, ਨਹੀਂ ਆਉਂਦਾ ਉਹ, ਉਹਨੂੰ ਮੈਂ ਰੋਕਤਾ ਵਾ।
ਹੁਣ ਇਹ ਵੇਖੋ ਵੀ ਮਸਲਾ ਕੀ ਹੱਲ ਹੋ ਸਕਦਾ ਵਾ। ਇਹ ਨਾ ਹੁਣ ਕਰੋ ਵੀ ਅੰਦਰ ਬਹਿ ਕੇ ਗਲੇਡੂ ਸੁੱਟ ਲੈ।
ਗੱਲ ਸੁਣ,
ਆਪਣੇ ਰਿਸ਼ਤੇਦਾਰ ਭੈਣ ਭਰਾਵਾਂ ਵੱਲ ਵੇਖ, ਜੇ ਕਿਤੇ ਕੋਈ ਕਿਸੇ ਦਾ ਧੀ ਪੁੱਤ ਉੱਥੇ ਹੈਗਾ ਵਾ ਨਾ, ਤੇ ਕਿਸੇ ਨੂੰ ਫਰਮਾਇਸ਼ ਪਾਈਏ ਵੀ ਚੱਲ ਇਹਨੂੰ ਕੰਮ ਤੇ ਲਵਾ ਦੇ। ਤੇ ਸਾਬੀ ਦਾ ਭਣੇਵਾਂ ਵੀ ਉੱਥੇ ਹੀ ਆ, ਮੈਂ ਕਿਹਾ ਉਹਦੇ ਨਾਲ ਵੀ ਗੱਲ ਕਰਕੇ ਆਓ।
ਨਹੀਂ, ਕੀ ਕਹਿੰਦਾ ਵਾ ਵੀ ਮਿਲ ਗਿਆ ਕੰਮ, ਮਿਲ ਜੂਗਾ?
ਕੰਮ ਤੇ ਮਿਲਣ ਡਿਆ ਵਾ ਉਹਨੂੰ, 12-12 ਘੰਟੇ ਕੰਮ ਆ, ਵਾਹੀ ਜੋਤੀ ਦਾ ਕੰਮ ਆ, ਉਹਦੇ ਕੋਲ ਹੁੰਦਾ ਨਹੀਂ। ਹੁਣ ਇੱਥੇ ਤੁਸੀਂ ਲਾਡਲਾ ਰੱਖਿਆ, ਮੇਰੇ ਮੁੰਡੇ ਨੇ ਨਹੀਂ ਕਰਨ ਜਾਣਾ ਬਾਹਰ, ਪੜ੍ਹਨਾ ਵਾ, ਮੇਰੇ ਮੁੰਡੇ ਨੇ ਉਹ ਕਰਨਾ ਵਾ, ਜੇ ਕਰਨਾ ਉਦੋਂ ਤੋਂ ਇਹਨੂੰ ਲੱਗਣ ਨਹੀਂ ਦਿੱਤਾ।
ਕੀਤਾ ਜੋ ਉਹਨੇ ਇੱਥੇ ਕਦੀ ਕੰਮ ਹੱਥੀਂ ਨਹੀਂ ਚੜਿਆ ਨਾ।
ਭਾਜੀ, ਜੋ ਕਰਨਾ ਤੁਸੀਂ ਕਰਨਾ, ਮੈਨੂੰ ਤਾਂ ਕੁਛ ਸੁਝਦੀ ਔੜਦੀ ਨੀ। ਚਲੋ ਤੁਹਾਡਾ ਇੰਨਾ ਧੰਨਵਾਦ ਵੀ ਤੁਸੀਂ ਉਹਨੂੰ ਮਤਲਬ ਹੌਸਲਾ ਹੀ ਦਿੱਤਾ ਵਾ ਵੀ ਪੁੱਤ ਇੱਥੇ ਰਹਿ। ਹੈਂ, ਮੇਰਾ ਤਾਂ ਸੱਚੀ ਲੱਕ ਜਿਹਾ ਹੀ ਟੁੱਟ ਗਿਆ ਵੀ ਇੰਨੇ ਪੈਸੇ ਲਾਏ, 15 ਲੱਖ ਦੇ ਥੱਲੇ ਆ ਗਏ ਆ, ਕਿੱਦਾਂ ਦੇਣ ਲੈਣ ਮੋੜਨਾ ਸੀ।
ਕੋਈ ਗੱਲ ਨਹੀਂ, ਸਾਰਾ ਹੋ ਜਾਊਗਾ। ਹੁਣ ਇੱਧਰ ਬੁਲਾਉਣ ਨਾਲੋਂ ਚੰਗਾ ਅਸੀਂ ਥੋੜ੍ਹੇ ਬਹੁਤੇ ਪੈਸੇ ਹੋਰ ਭੇਜ ਦਈਏ ਉਹਨੂੰ।
ਹਾਂ, ਪਤਾ ਕੀ ਆ, ਇੱਕ ਵਾਰੀ ਉਹਨੂੰ ਕੰਮ ਮਿਲ ਗਿਆ ਨਾ ਚੰਗਾ, ਫਿਰ ਉਹਦਾ ਦਿਲ ਲੱਗ ਜਾਣਾ।
ਠੀਕ,
ਚੱਲ ਮਾੜਾ ਚੰਗਾ ਕੰਮ ਮਿਲੂ, ਥੋੜੇ ਬਹੁਤੇ ਘਲਾਊਗਾ ਤੇ ਆਪੇ ਹੌਲੀ ਹੌਲੀ ਲਾ ਦਾਂਗੇ। ਏਦਾਂ ਤੇ ਹਾਸੋ ਹੁਣ ਨਵਾਂ ਪਿੰਡ 'ਚ ਓਦਾਂ ਵੀ ਸਹੀ ਨਹੀਂ ਲੱਗਦਾ ਨਾ।
ਆਹੋ, ਇਹ ਤੇ ਗੱਲ ਹੈਗੀ ਓਦਾਂ, ਚਲੋ ਕੋਈ ਨੀ।
ਮੈਂ ਤੇ ਉਹ ਵੀ ਉਹਨੂੰ ਕਿਹਾ ਵਾ ਵੀ ਜਿੱਥੇ 12 ਘੰਟੇ ਕੰਮ ਮਿਲਣ ਡਿਆ ਵਾ, ਉੱਥੇ 6 ਹੀ ਕਰ ਲਾ, 4 ਹੀ ਕਰ ਲਾ, ਘੱਟੋ ਘੱਟ ਆਪਣਾ ਖਰਚਾ ਤੇ ਕੱਢ, ਆਪਣਾ ਦਵਾਈ ਦਾਰੂ ਤੇ ਚੱਲੂ ਤੇਰਾ।
ਆਹੋ, ਇਹ ਤੇ ਗੱਲ ਹੈਗੀ ਆ।
ਥੋੜਾ ਜਿਹਾ ਤੂੰ ਵੀ ਸਖਤੀ ਨਾ ਕਹੀਂ ਵੀ ਇੱਥੇ ਆਣ ਕੇ ਉਹਨੂੰ ਕੀ ਖਾਣਾ ਵਾ, ਪੈਲੀ ਤਾਂ ਹੋ ਗਈ ਗਹਿਣੇ।
ਠੀਕ ਹੈ।
ਜੇ ਆਪਾਂ ਸਾਰਿਆਂ ਨੂੰ ਮੁੱਚ ਮੁੱਚ ਕੀਤਾ ਨਾ ਤੇ ਉਹਦਾ ਉੱਥੇ ਮਨ ਨਹੀਂ ਲੱਗਣ ਡਿਆ, ਉਹ ਐ ਨੂੰ ਭੱਜਣ ਨੂੰ ਫਿਰਨ ਡਿਆ ਵਾ।
ਚਲ ਕੋਈ ਨੀ, ਮੈਂ ਵੀ ਫੋਨ ਲਾ ਕੇ ਉਹਨੂੰ ਹੌਸਲਾ ਹੀ ਦਊਂਗੀ, ਪੁੱਤ ਤਗੜਾ ਹੋ।
ਹੌਸਲਾ ਹਾਂ, ਤਗੜਾ ਹੋ, ਹਾਂ ਗੱਲ ਕਹਿਣੀ, ਇੱਧਰ ਆਉਣ ਚ ਹੰਗਾਰਾ ਬਿਲਕੁਲ ਨਹੀਂ ਭਰਨਾ।
ਉਹ ਤਾਂ ਜ਼ਿਆਦਾ ਇੱਦਾਂ ਕਰਨ ਡਿਆ, ਇੱਕ ਅੱਧਾ ਮੁੰਡਾ ਉਹਦੇ ਕੋਲੋਂ ਆ ਗਿਆ ਵਾ, ਉਹ ਲੋਕਾਂ ਦੇ ਵੱਡਿਆਂ ਘਰਾਂ ਦੇ ਮੁੰਡੇ ਆ ਗਏ ਆ, ਤੇ ਇਹ ਹੁਣ ਉਹਨਾਂ ਦੀ ਰੀਸੇ ਹੀ ਮੈਨੂੰ ਇਹ ਬੁਲਾ ਲਓ ਉੱਥੇ, ਫਿਰ ਹੋਰ ਕਰਜ਼ਾ ਚੜ੍ਹ ਜਾਣਾ।
ਹਾਂ।
ਜੇ ਕਰਜ਼ਾ ਤੇ ਚੜ੍ਹ ਗਿਆ, ਜੇ ਹੁਣ ਆਪਾਂ ਹੋਰ ਬੁਲਾਉਂਦੇ ਆ ਤੇ ਹੋਰ ਕਰਜ਼ਾ ਚੜ੍ਹ ਜਾਣਾ, ਉੱਥੇ ਥੋੜ੍ਹਾ ਭੇਜ ਦਾਂਗੇ, ਉਹ ਠੀਕ ਆ।
ਹਾਂ, ਉਹ ਨਹੀਂ ਨਹੀਂ, ਤੁਹਾਡਾ ਤੇ ਬਹੁਤ ਧੰਨਵਾਦ ਭਾਜੀ।
ਲੱਥਣੇ ਕਿੱਦਾਂ ਫਿਰ ਲੋਕਾਂ ਦੇ।
ਮੈਂ ਐਵੇਂ ਸਮਝਦੀ ਰਹੀ ਵੀ ਏਦਾਂ ਓਦਾਂ, ਨਹੀਂ, ਜੋ ਤੁਸੀਂ ਬਣ ਜਾਣਾ ਸਾਥ ਦੇਣਾ ਸਾਡਾ, ਉਹ ਬੇਗਾਨੇ ਨੇ ਕਿ ਥੋੜੀ ਦੇ ਲੈਣਾ।
ਹੁਣ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਆ। ਹੁਣ ਇਹ ਵੇਖੋ ਵੀ ਆਪਣੇ ਭੈਣ ਭਰਾਵਾਂ ਚ ਉੱਧਰ ਹੈਗਾ ਇਟਲੀ ਕੋਈ।
ਚਲੋ ਕੋਈ ਨੀ, ਵੇਖਦੀ ਆ।
ਮੈਂ ਵੀ ਸਾਬੀ ਨੂੰ ਬੁਲਾਉਣਾ ਵਾ, ਉਹਦੇ ਨਾਲ ਗੱਲ ਕਰੂੰਗਾ, ਉਹਦਾ ਭਣੇਵਾਂ ਵਾ ਬਾਹਰ,
ਹਾਂ
ਅੱਛਾ ਅੱਛਾ।
ਉਹ ਕਹਿੰਦਾ ਸੀ ਉਹਦਾ ਆਪਣਾ ਕਾਰੋਬਾਰ ਆ। ਮੇਰੇ ਦੋ ਤਿੰਨ ਵਾਰੀ ਮੈਨੂੰ ਉਹਨੇ ਬੜਾ ਟੌਰ ਬਣਾਇਆ, ਕਹਿੰਦਾ ਇਟਲੀ 'ਚ ਬੜਾ ਮਜ਼ਾ, ਕਿਤੇ ਗੱਲ ਹੋਊ ਦੱਸੀ। ਤੇ ਹੁਣ ਵੇਖ।
ਆਹੋ, ਚੱਲ ਉਹ ਜੇ ਆਪਣੇ ਨਾਲ ਲਾ ਲੈਣ ਕੰਮ
ਹਾਂ
ਹਾਂ ਵੀ ਚਲੋ।
ਨੂੰ ਤੇ ਕਰਨਾ ਤੇ ਆਪੋ ਆਪਣਾ ਹੀ ਆ।
ਹੂੰ।
ਹਾਂ,
ਚਲੋ।
ਮੈਂ ਇਹਨਾਂ ਨੂੰ ਕਹਿਣ ਡਈ
ਕੋਈ ਗੱਲ ਨਹੀਂ, ਜੋ ਬਨੋਗੇ ਦਿਲ ਨਾ ਛੋਟਾ ਕਰੇ, ਕੋਈ ਨਹੀਂ, ਸਭ ਕੁਝ ਹੋ ਜਾਊਗਾ।
ਨਾਲੇ ਰੋ ਨਾ, ਇਹ ਤੋਂ ਚੰਗਾ ਵਾਗਰੂ ਵਾਗਰੂ ਕਰ।
ਹਾਂ।
ਗੱਲ ਤੇ ਭਾਜੀ ਉਹਨਾਂ ਦੀ ਵੀ ਸਹੀ ਆ, ਕੰਮ ਨੂੰ ਤੇ ਇੱਥੇ ਨਹੀਂ ਹੱਥ ਲਾਉਂਦਾ ਤੇ ਉੱਥੇ 12-12 ਘੰਟੇ ਇਹਨੇ ਕਿੱਥੇ ਕਰਨਾ ਵਾ। ਇਟਲੀ ਤੇ ਕੰਮ ਅੱਤਦਾ ਵਾ। ਕੋਈ ਗੱਲ ਨਹੀਂ, ਮੈਂ ਵੀ ਫੋਨ ਲਾ ਕੇ ਨਾ ਇਹਨੂੰ ਆਨੀ, ਪੁੱਤ ਤਗੜਾ ਹੋ, ਇੱਥੇ ਸੱਦ ਲਿਆ ਤੇ ਆਹ ਦੇਣ ਲੈਣ ਕਿੱਦਾਂ ਲੱਥਣਾ ਲੋਕਾਂ ਦਾ, ਲੋਕਾਂ ਦੇ ਬਰੂਹਾਂ ਤੋੜ ਤੋੜ ਖਾਧੀਆਂ ਵਾ। ਕੋਈ ਨਹੀਂ, ਜੋਬਨ ਨੂੰ ਵੀ ਆਨੀ ਹੌਸਲਾ ਰੱਖੀ, ਜੇ ਦਿਲ ਛੋਟਾ ਅਸੀਂ ਕੀਤਾ ਨਾ ਤੇ ਇਹਨੇ ਇੱਧਰ ਨੂੰ ਛਾਲਾਂ ਮਾਰਨੀਆਂ ਵਾ। ਜਿਹੜਾ ਮੁੰਡਾ ਆ ਗਿਆ ਉਹ ਤੇ ਵੱਡੇ ਘਰ ਦਾ ਹੋਊਗਾ, ਉਹਦਾ ਤੇ ਆਇਆ ਸਰ ਵੀ ਜਾਊਗਾ ਤੇ ਸਾਡੇ ਇੱਥੇ ਸਾਰੀ ਉਮਰ ਪੈਸੇ ਨਹੀਂ ਲੱਥਣੇ।
ਮੈਂ ਸਿੱਧੀ ਲੰਘ ਚੱਲੀ।
ਮੰਮੀ ਸਤਿ ਸ਼੍ਰੀ ਅਕਾਲ।
ਸੁੱਖ ਵਾ? ਮੈਨੂੰ ਕਿਤੇ ਆਨੀ ਮਿੰਟੋ ਮਿੰਟੀ ਆ ਜਾ ਫੋਨ ਕਰਕੇ, ਕੀ ਹੋਇਆ ਵਾ?
ਆ ਜਾਓ ਦੱਸਦੀ ਆ। ਭਾਬੀ ਠੀਕ ਆ?
ਠੀਕ ਵਾ।
ਆ ਜਾਓ ਮੰਮੀ।
ਵਾਹਿਗੁਰੂ।
ਦੀਦੀ, ਮੰਮੀ ਆਏ ਆ।
ਪ੍ਰੀਤ ਸੁੱਤੀ ਆ?
ਆਹੋ ਸੁੱਤੇ ਸੀ ਮੰਮੀ, ਕੰਮ ਕੁੰਮ ਕਰਕੇ ਬਸ ਪੈ ਗਏ ਵੀ ਚੱਲ।
ਸਤਿ ਸ੍ਰੀ ਅਕਾਲ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਠੀਕ ਠਾਕ?
ਹੋਰ ਠੀਕ ਠਾਕ?
ਹਾਂਜੀ।
ਮੰਮੀ ਤਾਂ ਹੋ ਕੇ ਬਹਿ ਜਾਓ।
ਚਲੋ ਠੀਕ ਹੀ ਚਾਹੀਦਾ।
ਆਜੋ ਆਜੋ।
ਦੀਦੀ ਪਾਣੀ ਲਿਆ ਦੋ ਮੰਮੀ ਨੂੰ।
ਹੋਰ ਸੁਣਾਓ ਮੰਮੀ, ਠੀਕ ਠਾਕ ਪਿੰਡ?
ਹਾਂ ਠੀਕ ਠਾਕ ਵਾ।
ਕੀ ਦੱਸਾਂ ਮੰਮੀ,
ਨਹੀਂ ਤੂੰ ਕਿਤੇ ਹਾਓ ਤਾਈ ਨਾ ਕਿੱਦਾਂ ਕਿਤੇ ਹੌਕਿਆਂ ਦੇ ਨਾਲ ਫੋਨ ਲਾਇਆ, ਕੀ ਹੋਇਆ ਸੀ?
ਕਿੱਦਾਂ ਆਈ ਫਿਰ? ਹੋਣਾ ਕੀ ਮੰਮੀ, ਉਹ ਸਿਆਣੇ ਆਂਦੇ ਹੁੰਦੇ ਨਾ, ਮਾੜਿਆਂ ਦੇ ਗੁਣ ਵਿੱਚੇ ਵਿੱਚ। ਅਸੀਂ ਤੇ ਗਾਂਹ ਨੂੰ ਹੱਥ ਪਾਇਆ ਸੀ ਤੇ ਸਾਡਾ ਪਛਾਣ ਹੋਈ ਜਾਣ ਡਿਆ ਵਾ।
ਹੋਇਆ ਕੀ ਦੱਸ ਤੇ ਸਹੀ ਚੰਗੀ ਤਰ੍ਹਾਂ।
ਕੀ ਦੱਸਾਂ, ਗੌਰਵ ਕਹਿੰਦਾ ਉੱਥੇ ਮੈਨੂੰ ਕੰਮ ਨਹੀਂ ਮਿਲਣ ਡਿਆ, ਮੈਨੂੰ ਇੱਥੇ ਸੱਦ ਲਓ। ਤੇ ਮੇਰੇ ਤੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ ਜਦੋਂ ਇੰਨੀ ਗੱਲ ਮੁੰਡੇ ਨੇ ਆਖੀ ਆ।
ਹਾਏ ਮੈਂ ਮਰ ਜਾ। ਹਾਏ ਨੀ ਇੰਨਾ ਪੈਸਾ ਧੇਲਾ ਚੁੱਕ ਕੇ ਘੱਲਿਆ ਨੀ, ਇਹ ਕੀ ਹੋਣ ਡਿਆ?
ਉੱਥੇ ਬਿਮਾਰ ਹੋਇਆ ਈ ਓ। ਕਹਿੰਦਾ ਮੇਰਾ ਤੇ ਦੇਣ ਲੈਣ ਹੀ ਮਸਾਂ ਲੱਥਾ ਵਾ।
ਦਵਿੰਦਰ ਗੁੱਸਾ ਨਾ ਕਰੀਂ, ਇੱਥੇ ਤੂੰ ਕਿਤੇ ਉਹਨੂੰ ਕੰਮ ਨਹੀਂ ਡਾਇਆ।
ਗੱਲ ਤੇ ਮੰਮੀ ਤੁਹਾਡੀ ਵੀ ਸਹੀ ਆ। ਆ ਸਵੇਰੇ ਭਾਜੀ ਵੀ ਆਏ ਸੀ, ਉਹ ਵੀ ਇਹੋ ਗੱਲ ਕਹਿਣ ਡਏ ਸੀ ਵੀ ਕੰਮ ਤੇ ਤੇ ਮੁੰਡੇ ਨੂੰ ਤੂੰ ਸ਼ੁਰੂ ਤੋਂ ਨਹੀਂ ਲਾਇਆ। ਤੇ ਮੈਂ ਸੱਚੀ ਗੱਲ ਮੰਮੀ, ਮੈਂ ਉਹਨੂੰ ਕਰਨ ਵੀ ਨਹੀਂ ਦਿੱਤਾ। ਉਹਨੇ ਕੋਈ ਕੰਮ ਕਿਤੇ ਜੋਬਨ ਨੇ ਕਹਿਣਾ ਜਾਂ ਭਾਜੀ ਨੇ ਕਹਿਣਾ ਨਾ, ਤੇ ਮੈਂ ਕਹਿਣਾ ਗਰਮੀ ਆ, ਮੁੰਡੇ ਨੇ ਪੜ੍ਹਨਾ ਵਾ, ਜੇ ਅੱਜ ਲਾਇਆ ਹੁੰਦਾ ਤੇ ਮੁੰਡਾ ਧੋਖਾ ਨਾ ਖਾਂਦਾ।
ਮੈਂ ਤੇ ਇਹਨਾਂ ਨੂੰ ਹੁਣ ਇਹੋ ਕਿਹਾ ਵਾ ਵੀ ਇਹਨੂੰ ਹੱਲਾਸ਼ੇਰੀ ਦਿਓ।
ਕਿਤੇ ਐਨੂੰ ਆਉਣ ਵਾਲੀ ਗੱਲ ਨਾ ਵਿੱਚ ਕਰਦੀ, ਉਹਨੂੰ ਹੱਲਾਸ਼ੇਰੀ ਦੇ ਵੀ ਪੁੱਤ ਤਗੜਾ ਹੋ, ਜੇ ਤੈਨੂੰ ਪੈਸਿਆਂ ਦੀ ਲੋੜ ਤੇ ਪੈਸੇ ਵੀ ਪਾ ਦਿੰਨੇ ਹੋਰ।
ਨਾ ਨਾ, ਇਹਨੂੰ ਇਹਨਾਂ ਨੂੰ ਕੁਛ ਸਮਝਾਓ, ਇਹਨੇ ਤੇ ਕੱਲ ਦਾ ਰੋ ਰੋ ਕੇ ਸਿਰ 'ਚ ਪਾਣੀ ਨਹੀਂ ਛੱਡਿਆ, ਇਹਨੂੰ ਵੀ ਸਮਝਾਓ ਥੋੜਾ ਜਿਹਾ।
ਠੀਕ।
ਸਵੇਰੇ ਮੈਨੂੰ ਪ੍ਰੀਤ ਨੇ ਫੋਨ ਕੀਤਾ, ਮੰਮੀ ਛੇਤੀ ਆ। ਮੈਂ ਹਾਂ ਆਏ ਨੀ, ਮੈਂ ਤੇ ਕਿਤੇ ਉਹ ਘੁੱਟ ਚਾਹ ਫੜੀ ਉਹ ਵੀ ਉੱਥੇ ਰਹਿ ਗਈ।
ਲੈ ਉਹਦਾ ਤਬੱਕਾ ਕੱਢਦੇ ਪਹਿਲਾਂ ਹੀ।
ਹੈਂ
ਕੀ ਕਰਾਂ ਮੈਂ, ਪੁੱਤ ਵਾ, ਪੁੱਤ ਔਖਾ ਹੋਵੇ ਤੇ ਮਾਂ ਨੂੰ ਬੁਰਕੀ ਲੰਘਦੀ ਆ।
ਉਹ ਸਾਰਿਆਂ ਨੂੰ ਦੁੱਖ ਵਾ, ਪਰ ਹੁਣ ਰੋਇਆ ਕੀ ਹੋਣਾ ਮੰਮੀ?
ਗਲਤੀ
ਮਹਾਰਾਜ ਗਾੜੀ ਹੱਥ ਪੱਲਾ ਜੋੜੋ ਵੀ ਚਲੋ ਉੱਥੇ ਉਹਦਾ ਵੀ ਢੋ ਮੇਲਾ ਬਣ ਜੇ।
ਬਸ ਕਿ ਮਾਲਕਾ ਇਹਨੂੰ ਬੁੱਧ ਪਾ, ਕੰਮ ਧੰਦੇ ਲਾ।
ਦੀਦੀ, ਗਲਤੀਆਂ ਸਾਰੀਆਂ ਮੇਰੀਆਂ ਵਾ। ਜਦੋਂ ਇੱਥੇ ਕੰਮ ਨੂੰ ਹੱਥ ਪਾਉਂਦਾ ਸੀ ਨਾ ਤੇ ਮੈਂ ਹੀ ਉਹਨੂੰ ਡਾਂਟਦੀ ਆ।
ਮਹਾਰਾਜ ਚੰਗੀ ਮੱਤ ਪਾਵੇ ਹੁਣ ਉਹਨੂੰ, ਅਸੀਂ ਤੇ ਇਹੋ ਕਹਿੰਦੇ ਆ।
ਨੀ ਧੀਏ, ਸਿਆਣਿਆਂ ਨੇ ਐਵੇਂ ਨੀ ਕਹਾਵਤਾਂ ਪਾਈਆਂ, ਜੱਟ ਦਾ ਪੁੱਤ ਤੇ ਰੰਬਾ ਤੇ ਦਾਤੀ ਚੰਡਿਆ ਹੀ ਚੰਗਾ ਵਾ। ਤੂੰ ਤੇ ਉਦੋਂ ਕੰਮੇ ਨਹੀਂ ਲਾਇਆ, ਹੁਣ ਪਛਤਾਉਣੀ ਆ।
ਬੜਾ ਮੰਮੀ ਪਛਤਾਉਣੀ ਮੈਂ, ਕੀ ਕਰਾਂ ਹੁਣ, ਮੈਨੂੰ ਤੇ ਕੁਛ ਸਮਝ ਨਹੀਂ ਆਉਣ ਡਈ।
ਮੈਂ ਤੈਨੂੰ ਸਮਝਾਉਂਦੀ ਹੁੰਦੀ ਨਾ ਜਦੋਂ ਜਾਨੀ ਵੀ ਪੜ੍ਹੇ ਵੀ ਤੇ ਕੰਮ ਨੂੰ ਵੀ ਡਾਇਆ ਕਰ ਉਹਨੂੰ, ਮੁੰਡੇ ਨੂੰ ਬੋਝ ਪਵੇ।
ਪਹਿਲਾਂ ਨਖੱਤੇ ਨੂੰ ਜਾਣ ਦੀ ਆਖਰ ਆਈ, ਹੁਣ ਉੱਥੋਂ ਆਉਣ ਦੀ ਆਈ। ਪਹਿਲਾਂ ਇਹਨੇ ਮੇਰੇ ਚੁੰਡੀਆਂ ਵੜ ਵੜ ਮੈਨੂੰ ਤੋੜ ਤੋੜ ਖਾ ਲਿਆ, ਲਾ ਪੈਸੇ ਮੇਰੇ ਦੋਸਤ ਚਲ ਗਏ, ਕੱਢ ਪੈਸੇ, ਜਾਣਾ ਵੀ ਵੱਡੇ ਮੁਲਕ ਆ।
ਮੈਨੂੰ ਤਾਂ ਲਾਉਂਦਾ ਵੇਲੇ ਕੁ ਵੇਲੇ, ਤੇ ਤੂੰ ਜਦੋਂ ਤੈਨੂੰ ਫੋਨ ਆਊ ਤੇ ਆਖੀ ਵੀ ਨਾਨੀ ਨੂੰ ਫੋਨ ਕਰ, ਮੈਂ ਉਹਨੂੰ ਸਮਝਾਉਂਗੀ ਤੇ ਖਾਨੇ 'ਚ ਗੱਲ ਪਾਉਂਗੀ।
ਕੋਈ ਨੀ ਕਹੂੰਗੀ।
ਇੰਨੇ ਕਿੱਥੋਂ 15-16 ਲੱਖ ਲਾਉਣਾ ਵਾ?
ਜਿਨ੍ਹਾਂ ਨੂੰ ਮੈਂ ਪੱਲੇ ਨਹੀਂ ਸੀ ਨਾ ਬੰਨ੍ਹਦੀ, ਅਗਲਿਆਂ ਨੇ ਜਿੱਦਣ ਮੁੰਡੇ ਨੇ ਜਾਣਾ ਸੀ 2-2.5 ਲੱਖ ਲਾਇਆ, ਤੇ ਹੁਣ ਇੱਥੇ ਸਾਬੀ ਆ, ਉਹਦੇ ਮਗਰ ਤੁਰਿਆ ਫਿਰਨ ਡਿਆ ਵਿਚਾਰਾ ਹੈਂ। ਤੇ ਮੈਂ ਕਿਤੇ ਨੱਕ ਤੇ ਮੱਖੀ ਨਹੀਂ ਸੀ ਬਹਿਣ ਦਿੰਦੀ। ਅਗਲਿਆਂ ਇਹਦੇ ਅੰਤਰੇ ਦੇ ਕਰਜ਼ੇ ਲਾਉਣੇ ਆ ਕਿ ਉਹਨਾਂ ਨੇ ਆਪਣੀ ਕੁੜੀ ਨਹੀਂ ਵਿਆਹੁਣੀ, ਉਹਦੀ ਨੀ ਉਹਨਾਂ ਨੂੰ ਟੈਨਸ਼ਨ।
ਤੈਨੂੰ ਕੁੜੀ ਦੀ ਕਾਹਦੀ ਪਰਵਾਹ ਵਾ? ਜਿੰਨਾ ਦੇ ਆਗੇ ਆਪੇ ਵਿਆਹੁੰਦੇ ਫਿਰਨਗੇ।
ਮੰਮੀ ਹਾਂ ਗੱਲ ਨਾ ਕਹਿ ਮੈਨੂੰ ਚੰਗਾ, ਅੱਗੇ ਨੀ ਤੂੰ ਮੈਨੂੰ ਮੇਰੇ ਟੱਬਰ 'ਚ ਰਲ ਕੇ ਬਹਿਣ ਦਿੱਤਾ, ਸਾਰੀ ਉਮਰ ਤੂੰ ਮੈਨੂੰ ਖੇਰੂ ਖੇਰੂ ਰੱਖਿਆ ਵੀ ਇਹਨਾਂ ਨਾਲ ਰਲ ਕੇ ਬਹਿਣਾ ਨਹੀਂ ਆ। ਹੈਂ ਟੱਬਰ ਹੁਣ ਅਗਲੇ ਮਗਰ ਤੁਰੇ ਫਿਰਨ ਡੇ ਮੇਰੇ ਪੁੱਤ ਦੇ। ਮੈਂ ਆਂਦੀ ਹੈ ਇਹਨਾਂ ਦਾ ਕੁਛ ਲੱਗਦਾ ਹੀ ਨਹੀਂ ਆ, ਜੇ ਉਹਨਾਂ ਦਾ ਲੱਗਦਾ ਤੇ ਉਹਨਾਂ ਨੂੰ ਪੀੜ ਵਾ ਨਾ। ਆ ਮੇਰੇ ਪੇਕਿਆਂ ਦੇ ਘਰੋਂ ਹੀ ਮੈਨੂੰ ਟੂੰਬਾਂ ਨਹੀਂ ਮਿਲੀਆਂ, ਤੇਰੀ ਨੂੰਹ ਨੇ ਮੈਨੂੰ ਟੂੰਬਾਂ ਨਹੀਂ ਦਿੱਤੀਆਂ ਚੌਵਾਂ ਮਹੀਨਿਆਂ ਨੂੰ ਵਰਤਣ ਤੱਕ, ਵੀ ਵਰਤਣ ਲੈਣ ਦਿੰਦੀ ਤੇ ਮੈਂ ਛਡਾ ਹੀ ਦੇਣੀਆਂ ਸੀ। ਹੈਂ ਮੈਂ ਖਾਦ ਨਹੀਂ ਜਾਣੀਆਂ। ਉਹ ਮਾੜੇ ਚੰਗੇ ਮੇਰੇ ਕੰਮ ਆਉਣ ਡਏ ਆ, ਭੱਜੇ ਫਿਰਨ ਡਏ ਆ, ਅਗਲਿਆਂ ਨੂੰ ਪੂਰੀਆਂ ਭਾਜੜਾਂ ਪਈਆਂ ਵਾ। ਮੈਨੂੰ ਵੀ ਅਗਲਾ ਇੱਥੇ ਤਸੱਲੀਆਂ ਹੀ ਦਿੰਦਾ ਗਿਆ ਵਿਚਾਰਾ ਵੀ ਟੈਨਸ਼ਨ ਨਹੀਂ ਲੈਣੀ ਦਵਿੰਦਰ, ਮੁੰਡੇ ਨੂੰ ਵੀ ਹੌਸਲਾ ਦਈ। ਉਹ ਕਾਹਦੀ ਭਰਜਾਈ ਆ ਜਿਹਨੇ ਮੈਨੂੰ ਗਹਿਣੇ ਨਹੀਂ ਕੱਢ ਕੇ ਦਿੱਤੇ।
ਹਾਂ ਨੀ ਤੂੰ ਤੇ ਇਹਨਾਂ ਦੀ ਬੋਲੀ ਬੋਲਦੀ ਆ ਨੀ, ਕੀ ਹੋ ਗਿਆ ਤੈਨੂੰ?
ਇਹਨਾਂ ਦੀ ਬੋਲਣੀ ਜਿਹੜੇ ਮੇਰਾ ਸਾਥ ਦੇਣ ਡਏ ਆ। ਪਹਿਲਾਂ ਤੂੰ ਸਾਰੀ ਉਮਰ ਨਾ ਬਈ ਇਹਨਾਂ ਨਾਲ, ਇਹਨਾਂ ਪੈਲੀ ਵੰਡਾ ਲੈਣੀ, ਕੁੜੀ ਨੇ ਏਦਾਂ ਕਰ ਦੇਣਾ। ਉਹ ਧੀ ਕਿਤੇ ਪਤਾ ਨਹੀਂ 1000 ਵਾਲਾ ਸੂਟ ਹੀ ਲੈ ਕੇ ਆਈ ਮੇਰੇ ਲਈ, ਇੰਨੀਆਂ ਉਹ ਰੀਝਾਂ ਕਰਦੀ ਜਾਂਦੀ, ਚਾਚੀ ਟੈਨਸ਼ਨ ਨਾ ਲਈ, ਜਿੱਥੇ ਤੱਕ ਹੋਊ ਅਸੀਂ ਕਰਾਂਗੇ ਮਦਦ।
ਮੇਰੇ ਵੀ ਮੂੰਹੋਂ ਨਿਕਲ ਗਿਆ ਹੋਊਗਾ ਜਦੋਂ ਇੱਥੇ ਮੂੰਹ ਫਲਾ ਫਲਾ ਮੈਨੂੰ ਦੱਸਦੀ ਨੀ, ਅੱਖਾਂ 'ਚ ਗਲੇਡੂ ਲਿਆ ਲਿਆ ਵੀ ਏਦਾਂ ਕਰਦੇ ਏਦਾਂ, ਤੇ ਮੈਂ ਫਿਰ ਏਦਾਂ ਹੀ ਕਹਿਣਾ ਸੀ ਤੈਨੂੰ।
ਤੇ ਜੇ ਫਲਾ ਫਲਾ ਮੂੰਹ ਦੱਸਦੀ ਸੀ ਨਾ ਤੇ ਧੀਆਂ ਨੂੰ ਅਕਲਾਂ ਦੇਈਦੀਆਂ ਹੋਈਦੀਆਂ ਵਾ, ਪਿਛਲਿਆਂ ਦੀ ਅਕਲ ਆਉਂਦੀ ਗਾੜੀ ਦਿੱਤੀ, ਅਗਲੇ ਮਿਹਣੇ ਨਹੀਂ ਮਾਰਦੇ ਫਿਰ। ਤੂੰ ਤੇ ਮੈਨੂੰ ਪਤਾ ਨਹੀਂ ਕੀ ਕਹਿਣਾ, ਨਹੀਂ ਏਦਾਂ ਕਰੀ ਪੈਸਾ ਜੋੜ ਲਾ, ਅੱਡ ਹੋ ਜਾ। ਉਹ ਸ਼ੁਕਰ ਕਰ ਮੈਂ ਅੱਡ ਨਹੀਂ ਹੋ ਗਈ, ਅੱਡ ਹੁੰਦੀ ਤੇ ਅਸੀਂ ਤੇ ਨੌਵਾਂ ਨੂੰ ਦੰਦੀਆਂ ਵੱਢਣੀਆਂ ਸੀ, ਕੀ ਕਰਨਾ ਸੀ, ਹੱਥਾਂ ਦੰਦੀਆਂ ਵੜ ਵੜ ਖਾ ਲੈਣਾ।
ਚੱਲ ਧੀਏ ਹੁਣ ਗਾੜੀ ਸੰਭਲ ਜੀ, ਹੁਣ ਮਾਂ ਦੀ ਨਾ ਮੰਨੀ। ਤੂੰ ਤੇ ਮੇਰੀ ਘਰ ਸੱਦ ਕੇ ਮੇਰੀ ਗੁੜ ਗੁੜ ਬੇਇੱਜ਼ਤੀ ਕਰਨ ਡਈ ਆ।
ਹਾਏ ਹਾਏ ਮਾਂ ਵਾਂ, ਤੈਨੂੰ ਮੈਂ ਤਾਂ ਦੁੱਖ ਦੱਸਣ ਡਈ ਆ, ਤਾਂ ਮੈਂ ਤੈਨੂੰ ਸੱਦਿਆ ਵਾ। ਮੰਮੀ ਤੂੰ ਤੇ ਕਿਤੇ ਮੈਨੂੰ ਫੋਨ ਵੀ ਨਹੀਂ ਲਾਇਆ ਉਦਣ ਦਾ, ਕਿਤੇ ਰਾਜੀ ਬਾਜੀ ਨਹੀਂ ਪੁੱਛੀ। ਮੈਂ ਮੰਜੇ ਤੇ ਪਈ, ਕੌਣ ਸਾਂਭਣ ਡਿਆ ਇਹ ਸਾਂਭਣ ਡਏ।
ਮੇਰੇ ਕੋਲ ਫੋਨ ਹੈਗਾ ਵਾ, ਜੇ ਕਿਤੇ ਉਹ ਮੈਨੂੰ ਦੀਪ ਹੀ ਫੜਾਵੇ ਫੋਨ ਕਿਤੇ ਲਾ ਕੇ ਤੇ ਫੇਰ ਮੈਂ ਗੱਲ ਕਰ ਲਾਂ।
ਅੱਛਾ ਦੀਪ ਫੜਾਵੇ ਤੇ ਤੂੰ ਤਾਂ ਲਾਉਣਾ, ਦੀਪ ਨੂੰ ਕਹਿ ਵੀ ਮੈਨੂੰ ਫੋਨ ਲਾ ਕੇ ਦੇ। ਤੇ ਪਰ
ਤੈਨੂੰ ਕਿਸੇ ਦੇ ਘਰਾਂ ਦਾ ਕੀ ਪਤਾ, ਮੈਂ ਆਨੀ ਆ, ਧਿਆਨ ਨਹੀਂ ਦਿੰਦੀ।
ਭਰਾ ਵਾ ਨਾ, ਤੇ ਭਰਾ ਨੇ ਕਿਤੇ ਫੋਨ ਲਾ ਕੇ ਵਧਾਈ ਨਹੀਂ ਦਿੱਤੀ ਹੈ। ਭਲਾ ਐਡੀ ਗੱਲ ਆ ਵੀ ਦੀਪ ਭਾਬੀ ਉਹਨੂੰ ਦੱਸਦੀ ਨਾ ਹੋਊ ਵੀ ਅੱਜ ਘਰ ਆ ਹੋਣ ਡਿਆ, ਆਹ ਹੋਣ ਡਿਆ। ਆਪਣੇ ਪੇਕਿਆਂ ਦੇ ਚੋਚਲੇ ਦੱਸਦੀ ਹੋਊ ਵੀ ਉੱਥੇ ਆਹ ਖਾਦਾ, ਆਹ ਪੱਕਾ। ਕਿਤੇ ਮਾਸਾ ਨੀ ਭਰਾ ਨੂੰ। ਹਾਏ ਹਾਏ, ਖੂਨ ਦੇ ਰਿਸ਼ਤੇ ਆ, ਭੈਣ ਭਰਾ ਵਾ, ਪਤਾ ਨਹੀਂ ਕਿਉਂ ਉਹਦੇ ਖੂਨ ਸਫੇਦ ਹੋ ਗਿਆ। ਤੇ ਉਹ ਮੰਨੂ ਨੂੰ ਕੀ ਅਲਾਦੀਨ ਦਾ ਚਿਰਾਗ ਹੱਥ ਲੱਗ ਗਿਆ ਵਾ, ਜਿਹੜੀ ਉਹਨੂੰ ਭੈਣ ਦੀ ਲੋੜ ਹੀ ਨਹੀਂ ਆ। ਨਹੀਂ ਖਾਵੇ ਖਸਮਾਂ ਨੂੰ ਉਹ 15,000 ਰੁਪਈਆ। ਮੈਨੂੰ ਫੋਨ ਤੇ ਕਰਦੀ, ਮੇਰਾ ਪੁੱਤ ਗਿਆ, ਵਧਾਈ ਦਿੰਦੀ। ਭਲਾ ਮੰਮੀ ਤੂੰ ਦੱਸਿਆ ਨਾ ਹੋਊਗਾ ਉਹਨੂੰ ਵੀ ਗੌਰਵ ਬਾਹਰ ਗਿਆ? ਦੱਸ ਮੈਨੂੰ।
ਮੈਂ ਆਖਣ ਡਈ ਵੀ ਫੋਨ ਹੀ ਨਹੀਂ ਲਾ ਕੇ ਦਿੰਦੀ।
ਉਹ ਪਤਾ ਤੂੰ ਮੈਨੂੰ ਹੁਣ ਉੱਤੋਂ ਦੀ ਵਲਣ ਆਈ ਆ।
ਹੈਂ? ਉਹਨੇ ਉਹਨੂੰ ਵੀ ਨਹੀਂ ਲਾਇਆ ਕਦੀ।
ਆਹੋ ਨਾ।
ਆ ਤੈਨੂੰ ਕਿਸੇ ਵੇਲੇ ਲਾ ਦਿੰਦੀ, ਮੈਨੂੰ ਨੂੰ ਤੁੱਕਾ ਹੀ ਨਹੀਂ ਉਹ ਲਾਉਂਦੀ ਫੋਨ।
ਮੰਨੂ ਫੋਨ ਲਾਉਣ ਵਾਲੀ ਹੈ ਹੀ ਨਹੀਂ ਆ। ਅਗਲੀ 15,000 ਲੈ ਕੇ ਤੇ ਚੱਲ।
ਚੰਗਾ।
ਹਾਂ।